ਇੱਕ ਸਾਧ ਹੈ ਕੋਈ ਬੱਗੇਸ਼ਵਰ ਧਾਮ ਵਾਲਾ, ਉਹਨੇ ਬੋਲਿਆ ਪਤਾ ਮੈਂ ਬੈਠੇ ਬੈਠੇ ਸਟੇਜ ਤੇ ਜਦ ਹੈੱਡਫੋਨ ਕੰਨਾਂ ਨੂੰ ਲਾਇਆ ਤੇ ਮੈਂ ਸੁਣੀ ਬੈਠੇ ਬੈਠੇ ਨੇ ਸਾਧ ਸੰਗਤ ਕਿਸੇ ਨੇ ਬਿਆਨ ਦਿੱਤਾ ਵੀ ਉਹ ਹਰੀ ਜਿਹੜਾ ਹਰਮੰਦਰ ਹੈ ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ, ਅਭਿਸ਼ੇਕ ਕਰਾਂਗੇ, ਜਲਦੀ ਮੰਦਰ ਬਣਾਵਾਂਗੇ। ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀਰ ਆ ਜਾ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਹਿੰਦੇ ਹਾਂ, ਆਓ ਜੀ ਸਦਕੇ ਆਓ, ਪਰ ਇੱਕ ਗੱਲ ਯਾਦ ਰੱਖੀ, ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜਿਆ, ਉਹਨੂੰ ਨਹੀਂ ਪੈਰ ਪਾਣ ਦਿੱਤਾ ਅੰਦਰ। ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ, ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਭੁੰਨ ਭੁੰਨ ਮਾਰਿਆ। ਉਹ ਇੱਥੇ ਤੇ ਬੇਅੰਤਾ ਬੁੱਚੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ। ਉਹ ਬੱਗੇਸ਼ਰ ਵਾਲਿਆ ਬਾਬਿਆ, ਅੱਜ ਨੋਟ ਕਰ ਲੈ, ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਏ, ਟੱਕਰਾਂਗੇ ਤੈਨੂੰ ਵੀ, ਭਾਵੇਂ ਕਿੱਦਾਂ ਤੈਨੂੰ ਗੱਡੀ ਚੜਾਈਏ, ਚੜਾਵਾਂਗੇ ਜ਼ਰੂਰ ਤੈਨੂੰ। ਆ ਤੇ ਸਹੀ, ਤੂੰ ਆ ਤੇ ਸਹੀ, ਤੂੰ ਵੜ ਤੇ ਸਹੀ, ਮੂੰਹ ਤੇ ਕਰ ਹਰਮੰਦਰ ਸਾਹਿਬ ਨੂੰ। ਮੈਂ ਆਪਣੇ ਪਿਓ ਦਾ ਪੁੱਤ ਨਹੀਂ। ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ, ਉਹ ਬੱਗੇਸ਼ਰ ਧਾਮ ਵਾਲੇ ਬਾਬਿਆ, ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ, ਮੈਂ ਕਹਿੰਦਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ। ਚੱਲ ਛੱਡ ਅੰਮ੍ਰਿਤਸਰ ਸਾਹਿਬ, ਤੂੰ ਪੰਜਾਬ ਵੜ ਕੇ ਵਿਖਾ ਦੇ। ਹਰਮੰਦਰ ਉੱਥੇ ਵੜਨਾ ਇਹਨਾਂ ਨੇ, ਉੱਥੇ ਵੜਨਾ। ਉਹ ਅਸੀਂ ਤੇ ਤੇਰਾ ਗੁਰਬਚਨਾ ਨਿਰੰਕਾਰੀ ਸਾਧ ਉਹ ਦਵਾ ਉੱਥੇ ਘਰ ਜਾ ਕੇ ਉਹਦੇ ਠੋਕਿਆ। ਕੌਣ ਹੋ ਤੁਸੀਂ, ਕੌਣ ਹੋ? ਜੇ ਤੁਹਾਡੀ ਧੋਤੀ ਟੋਪੀ ਬਚਾਤੀ ਗੁਰੂ ਕੇ ਖਾਲਸੇ ਨੇ, ਗੁਰੂ ਤੇਗ ਬਹਾਦਰ ਨੇ, ਤੈਨੂੰ ਸਾਂਭ ਲਓ, ਇਹਨੂੰ ਸਾਂਭ ਲਓ। ਜੇ ਗੁਰੂ ਸਾਹਿਬ ਨੇ ਤਰਸ ਕਰਕੇ ਇਹ ਤੁਹਾਨੂੰ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿੰਨੋ ਵੱਡਾ ਕਲੂ ਮੈਂ ਸਾਕਾ, ਤੇ ਸਾਂਭ ਲਓ, ਸਾਂਭ ਲਓ। ਜੇ ਮੰਦਰਾਂ 'ਚ ਟੱਲ ਵੱਜਣ ਲੱਗ ਗਏ ਨੇ ਤੇ ਇਹਨਾਂ ਨੂੰ ਸਾਂਭ ਲਓ, ਮੇਰੀ ਬੇਨਤੀ ਸਾਂਭ ਲਓ।